ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ G B C update. ਆਓ ਨਜ਼ਰ ਦਿੰਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਦੇ ਉੱਤੇ। ਸਭ ਤੋਂ ਪਹਿਲਾਂ ਹੈਡਲਾਈਨਸ। ਪੰਜਾਬ ਦੇ ਰਾਜਪਾਲ banwari lal purohit ਨੇ ਅੱਜ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਅਸਤੀਫੇ ਪਿੱਛੇ ਉਹਨਾਂ ਨੇ ਆਪਣੇ ਨਿੱਜੀ ਕਾਰਨ ਦੱਸੇ ਨੇ। ਯਸ਼ਸਵੀ ਜੈਸਵਾਲ ਨੇ ਦੋਹਰਾ ਸੈਂਕੜਾ ਲਾ ਕੇ ਪਲਟਿਆ ਇਕੱਤੀ ਸਾਲ ਦਾ ਇਤਿਹਾਸ, ਭਾਰਤੀ ਕ੍ਰਿਕਟ ਟੀਮ ਵਾਸਤੇ ਖੁਸ਼ੀ ਦੀ ਗੱਲ। bhana sidhu ਰਿਹਾਈ ਮਾਮਲਾ, ਪੰਜਾਬ 'ਚ ਸਮਰਥਕ ਸੜਕਾਂ ਤੇ ਉਤਰੇ। ਸਾਬਕਾ ਸੀਐਮ ਚੰਨੀ ਸਮੇਤ ਕਈ ਆਗੂ ਨਜ਼ਰਬੰਦ ਤੇ ਹਿਰਾਸਤ 'ਚ ਲਏ ਗਏ। ਭਾਰਤ ਦੇ ਸਾਬਕਾ ਉਪ ਪ੍ਰਧਾਨ ਮੰਤਰੀ ਲਾਲ ਕ੍ਰਿਸ਼ਨ ਅਡਵਾਨੀ ਜੀ ਨੂੰ ਮੋਦੀ ਸਰਕਾਰ ਵੱਲੋਂ ਦਿੱਤਾ ਜਾਵੇਗਾ ਭਾਰਤ ਰਤਨ। ਕੋਵਿਡ ਕਾਲ ਤੋਂ ਬਾਅਦ ਇੱਕ ਵਾਰ ਮੁੜ ਵੇਖਣ ਨੂੰ ਮਿਲੀ ਧੌਲਾਧਾਰ ਦੇ ਪਹਾੜਾਂ ਦੀ ਰੌਣਕ, ਬਰਫ਼ਬਾਰੀ ਨਾਲ ਗੁਲਜ਼ਾਰ ਹੋਏ ਧੌਲਾਧਾਰ ਦੇ ਪਹਾੜ। ਐਨਆਰਆਈ ਮਿਲਣੀ ਸਮਾਗਮ ਨੂੰ ਲੈ ਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਚਮਰੌਰ ਪਤਨ। ਸਰਕਾਰੀ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਸੰਬੰਧੀ ਜੀਬੀਸੀ ਅਪਡੇਟ ਟੀਮ ਵੱਲੋਂ ਕੀਤਾ ਗਿਆ ਦੌਰਾ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਕੀਤੇ ਗਏ ਸਰਵੇ ਦੇ ਦੌਰਾਨ ਫਗਵਾੜਾ ਵਾਸੀਆਂ ਨੇ ਕੁਝ ਕੀ ਕੁਝ ਕਿਹਾ, ਉਹ ਅੱਜ ਦਿਖਾਉਂਦੇ ਤੁਹਾਨੂੰ।
हैं, लेडीज सूट चाहिए तो हमारी दुकान बहुत मशहूर है।
ਇਲੈਕਸ਼ਨ ਇਲੈਕਸ਼ਨਸ ਆਉਣ ਵਾਲੇ ਅੰਕਲ, ਕੀ ਉਮੀਦਾਂ ਰੱਖਦੇ ਹੋ?
ਹਾਂਜੀ। ਇਹ ਅਸੀਂ ਜੀ ਆਪ ਨੂੰ ਪਾਵਾਂਗੇ ਵੋਟ।
ਅੱਛਾ।
ਝਾੜੂ ਨੂੰ।
ਝਾੜੂ ਕੰਮ ਕਰ ਰਿਹਾ?
ਝਾੜੂ ਕੰਮ ਕਰ ਰਿਹਾ ਜੀ, ਕਦੀ ਬਿੱਲ ਨਹੀਂ ਆਇਆ ਹੁਣ।
ਭਾਰਤੀ ਐਕਸਲੈਂਸ ਅਵਾਰਡ ਵਿਨਰ ਬਰਗਰ ਚਾਚੂ ਇੱਕ ਵਾਰ ਫੇਰ ਸੁਰਖੀਆਂ ਦੇ ਵਿੱਚ। ਹੁਣ ਖਬਰਾਂ ਵਿਸਤਾਰ ਨਾਲ। ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ। ਦੱਸਿਆ ਉਹਨਾਂ ਨੇ ਇਹ ਕਾਰਨ ਕਿ ਉਹਨਾਂ ਦਾ ਕੋਈ ਨਿੱਜੀ ਕਾਰਨ ਹੈ, ਜਿਸ ਕਰਕੇ ਉਹਨਾਂ ਨੇ ਅੱਜ ਰਾਸ਼ਟਰਪਤੀ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨਾਲ ਮੁਲਾਕਾਤ ਕਰਕੇ ਉਹਨਾਂ ਨੇ ਆਪਣਾ ਅਸਤੀਫਾ ਉਹਨਾਂ ਨੂੰ ਦੇ ਦਿੱਤਾ ਹੈ। ਇੰਡੀਆ ਵਰਸਸ ਇੰਗਲੈਂਡ ਦੇ ਟੈਸਟ ਮੈਚ ਵਿੱਚ ਯਸ਼ਸਵੀ ਜੈਸਵਾਲ ਨੇ ਦੋਹਰਾ ਸੈਂਕੜਾ ਲਾ ਕੇ ਪਲਟਿਆ ਇਕੱਤੀ ਸਾਲ ਦਾ ਇਤਿਹਾਸ। ਭਾਰਤੀ ਕ੍ਰਿਕਟ ਟੀਮ ਦੇ ਨੌਜਵਾਨ ਸਲਾਮੀ ਬੱਲੇਬਾਜ਼ ਯਸ਼ਸਵੀ ਜੈਸਵਾਲ ਦੀ ਇਸ ਸਮੇਂ ਹਰ ਪਾਸੇ ਚਰਚਾ ਹੋ ਰਹੀ ਹੈ। ਟੀਮ ਇੰਡੀਆ ਦਾ ਇਹ ਸਟਾਰ ਹਰ ਪਾਸੇ ਆਪਣੀ ਚਮਕ ਫੈਲਾ ਰਿਹਾ ਹੈ। ਬਾਈ ਸਾਲਾ ਭਾਰਤੀ ਨੌਜਵਾਨ ਸਲਾਮੀ ਬੱਲੇਬਾਜ਼ ਯਸ਼ਸਵੀ ਜੈਸਵਾਲ ਨੇ ਆਪਣੇ ਟੈਸਟ ਕੈਰੀਅਰ ਦੀ ਸਿਰਫ ਦਸਵੀਂ ਪਾਰੀ 'ਚ ਦੋਹਰਾ ਸੈਂਕੜਾ ਲਗਾਇਆ। ਪਹਿਲੇ ਦਿਨ ਦੀ ਖੇਡ 'ਚ ਉਸਨੇ ਨਵਾਸੀ ਗੇਂਦਾਂ ਤੇ ਛੇ ਚੌਕਿਆਂ ਤੇ ਇੱਕ ਛੱਕੇ ਦੀ ਮਦਦ ਨਾਲ ਅਰਧ ਸੈਂਕੜਾ ਜੜਿਆ ਅਤੇ ਫਿਰ ਇੱਕ ਸੌ ਇਕਿਆਨਵੇਂ ਗੇਂਦ ਤੇ ਛੱਕਾ ਲਗਾ ਕੇ ਆਪਣਾ ਸੈਂਕੜਾ ਪੂਰਾ ਕੀਤਾ। ਡੇਢ ਸੌ ਦੌੜਾਂ ਤੱਕ ਪਹੁੰਚਣ ਲਈ ਯਸ਼ਸਵੀ ਨੇ ਦੋ ਸੌ ਚੌਵੀ ਗੇਂਦਾਂ ਦਾ ਸਾਹਮਣਾ ਕੀਤਾ ਅਤੇ ਸੋਲਾਂ ਚੌਕੇ ਅਤੇ ਚਾਰ ਛੱਕੇ ਲਗਾਏ। ਦੋ ਸੌ ਸਤੱਤਰ ਗੇਂਦਾਂ ਤੇ ਅਠਾਰਾਂ ਚੌਕਿਆਂ ਅਤੇ ਸੱਤ ਛੱਕਿਆਂ ਦੀ ਮਦਦ ਨਾਲ ਇਸ ਸਲਾਮੀ ਨੌਜਵਾਨ ਬੱਲੇਬਾਜ਼ ਨੇ ਆਪਣੇ ਕੈਰੀਅਰ ਦਾ ਪਹਿਲਾ ਦੋਹਰਾ ਸੈਂਕੜਾ ਪੂਰਾ ਕੀਤਾ।
bhana sidhu ਰਿਹਾਈ ਮਾਮਲਾ, ਪੰਜਾਬ 'ਚ ਸਮਰਥਕ ਸੜਕਾਂ ਤੇ ਉਤਰੇ, ਸਾਬਕਾ ਸੀਐਮ ਚੰਨੀ ਸਮੇਤ ਕਈ ਆਗੂ ਨਜ਼ਰਬੰਦ ਤੇ ਹਿਰਾਸਤ 'ਚ ਲਏ। ਭਗਵੰਤ ਸਿੰਘ ਸਿੱਧੂ ਉਰਫ bhana sidhu ਦੀ ਰਿਹਾਈ ਨੂੰ ਲੈ ਕੇ ਪੰਜਾਬ ਭਰ 'ਚ ਪ੍ਰਦਰਸ਼ਨ ਤੇਜ਼ ਹੋ ਗਏ ਹਨ। ਭਾਨਾ ਦੇ ਹੱਕ ਵਿੱਚ ਸੜਕਾਂ ਤੇ ਆਏ ਸਮਰਥਕਾਂ ਦੇ ਹੜ੍ਹ ਨੇ ਪੰਜਾਬ ਸਰਕਾਰ ਨੂੰ ਕੰਬਣੀ ਛੇੜ ਦਿੱਤੀ ਹੈ, ਜਿਸ ਦੇ ਮੱਦੇਨਜ਼ਰ ਪੰਜਾਬ 'ਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਕਿਸਾਨ ਆਗੂ ਹਰਮੀਤ ਸਿੰਘ ਕਾਦੀਆਂ ਸਮੇਤ ਕਈ ਆਗੂਆਂ ਨੂੰ ਨਜ਼ਰਬੰਦ ਅਤੇ ਹਿਰਾਸਤ 'ਚ ਲਿਆ ਗਿਆ ਹੈ।
ਕੀਤਾ ਜਾ ਸਕਦਾ ਹੈ ਤਾਂ ਆਮ ਲੋਕਾਂ ਦੀ ਕਿਆ ਹਾਲਾਤ ਹੋਣਗੇ? ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂ ਧੂ ਕੇ ਚੌਂਕਾਂ ਤੇ ਕੁੱਟ ਕੇ ਵਾਪਸ ਮੋੜ ਰਹੇ ਹੋ। ਲੇਕਿਨ ਇਹ ਕੋਈ ਬੱਸਾਂ ਵਿੱਚ ਲਿਆਂਦੇ ਹੋਏ ਭੀੜ ਨਹੀਂ ਹੈ। ਇਹ ਲੋਕ ਪਹਿਲੇ ਦਿਨ ਵੀ ਆਪ ਮੁਹਾਰੇ ਆਏ ਸੀ, ਅੱਜ ਵੀ ਆਪ ਮੁਹਾਰੇ ਆ ਰਹੇ ਔਰ ਸਾਡੇ ਬੋਲ ਪੁਗਾਰੇ ਲੋਕ ਔਰ ਉਹਨਾਂ ਲੋਕਾਂ।
ਭਾਰਤ ਦੇ ਸਾਬਕਾ ਉਪ ਪ੍ਰਧਾਨ ਮੰਤਰੀ ਲਾਲ ਕ੍ਰਿਸ਼ਨ ਅਡਵਾਨੀ ਜੀ ਨੂੰ ਮੋਦੀ ਸਰਕਾਰ ਵੱਲੋਂ ਭਾਰਤ ਰਤਨ ਦੇਣ ਦੀ ਘੋਸ਼ਣਾ ਕੀਤੀ ਗਈ, ਜਿਸ ਨਾਲ ਉਹਨਾਂ ਦੇ ਸਮਰਥਕਾਂ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਕੋਵਿਡ ਕਾਲ ਤੋਂ ਬਾਅਦ ਇੱਕ ਵਾਰ ਮੁੜ ਵੇਖਣ ਨੂੰ ਮਿਲੀ ਧੌਲਾਧਾਰ ਦੇ ਪਹਾੜਾਂ ਦੀ ਰੌਣਕ। ਬਰਫ਼ਬਾਰੀ ਨਾਲ ਗੁਲਜ਼ਾਰ ਹੋਏ ਧੌਲਾਧਾਰ ਦੇ ਪਹਾੜ। ਦੱਸਦੇ ਚੱਲੀਏ ਕਿ ਧੌਲਾਧਾਰ ਦੇ ਪਹਾੜ ਜੋ ਕਿ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਵੀ ਦੇਖੇ ਜਾ ਸਕਦੇ ਨੇ, ਪਰ ਬਰਫ਼ਬਾਰੀ ਨਾ ਹੋਣ ਦੇ ਚਲਦੇ ਇਹ ਪਹਾੜ ਬੇਰੁੱਖ ਨਜ਼ਰ ਆ ਰਹੇ ਸੀ। ਪਰ ਹੁਣ ਬਰਫ਼ਬਾਰੀ ਹੋਣ ਤੋਂ ਬਾਅਦ ਇੱਕ ਵਾਰ ਮੁੜ ਤੋਂ ਇਹਨਾਂ ਪਹਾੜਾਂ ਉੱਤੇ ਰੌਣਕ ਆਉਂਦੀ ਦਿਸ ਰਹੀ ਹੈ। ਹਜ਼ਾਰਾਂ ਕਿਲੋਮੀਟਰ ਦੂਰ ਤੋਂ ਵੀ ਇਹ ਨਜ਼ਾਰਾ ਵੇਖਦੇ ਹੀ ਬਣਦਾ ਹੈ। ਦੱਸਦੇ ਚੱਲੀਏ ਕਿ ਪਿਛਲੀ ਵਾਰ ਇਹ ਰੌਣਕ ਇਹਨਾਂ ਪਹਾੜਾਂ ਤੇ ਕੋਵਿਡ ਕਾਲ ਦੇ ਵੇਖਣ ਮਿਲੀ ਸੀ, ਜਦੋਂ ਸਾਰੀ ਟਰਾਂਸਪੋਰਟੇਸ਼ਨ ਬੰਦ ਹੋਈ ਸੀ ਅਤੇ ਪੋਲਿਊਸ਼ਨ ਬਿਲਕੁਲ ਨਹੀਂ ਸੀ। ਉਸ ਵੇਲੇ ਪਹਾੜ ਗੁਲਜ਼ਾਰ ਹੋਏ ਦਿਸ ਰਹੇ ਸਨ ਅਤੇ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਵੀ ਨੰਗੀਆਂ ਅੱਖਾਂ ਨਾਲ ਇਹਨਾਂ ਨੂੰ ਵੇਖਿਆ ਜਾ ਸਕਦਾ ਸੀ। ਪਰ ਹੁਣ ਇੱਕ ਵਾਰ ਮੁੜ ਬਰਫ਼ਬਾਰੀ ਹੋਣ ਤੋਂ ਬਾਅਦ ਨਜ਼ਾਰਾ ਵੇਖਦੇ ਹੀ ਬਣਦਾ ਹੈ। ਇਸ ਸੰਬੰਧੀ ਜਦ ਸਥਾਨਕ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕ ਹਜ਼ਾਰਾਂ ਰੁਪਏ ਖਰਚ ਕਰਕੇ ਪਹਾੜੀ ਮੌਸਮ ਦਾ ਨਜ਼ਾਰਾ ਲੈਣ ਦੇ ਲਈ ਜਾਂਦੇ ਹਨ, ਪਰ ਅੱਜ ਸਵੇਰੇ ਜਦ ਅਸੀਂ ਆਪਣੀ ਛੱਤ ਤੇ ਚੜ੍ਹ ਕੇ ਦੇਖਿਆ ਤਾਂ ਧੌਲਾਧਾਰ ਦੇ ਪਹਾੜ ਸਾਫ਼ ਨਜ਼ਰ ਆ ਰਹੇ ਸਨ, ਜੋ ਕਿ ਬਰਫ਼ਬਾਰੀ ਦੇ ਨਾਲ ਗੁਲਜ਼ਾਰ ਹੋਏ ਪਏ ਸੀ।
ਐਨ ਆਰ ਆਈ ਮਿਲਣੀ ਸਮਾਗਮ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਸ਼ਮਰੋਰ ਪਤਨ। ਐਨ ਆਰ ਆਈ ਭਰਾਵਾਂ ਦੇ ਨਾਲ ਕੀਤੀ ਜਾ ਰਹੀ ਮੁਸ਼ਕਲਾਂ ਦਾ ਹੱਲ ਵਾਸਤੇ ਇੱਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਪਹੁੰਚਣਾ ਸੀ ਤੇ ਅੱਜ ਸਵੇਰ ਤੋਂ ਉੱਥੇ ਦੀ ਕੀ ਕੁਛ ਰਿਪੋਰਟ ਹੈ ਤੁਹਾਨੂੰ ਵੀ ਦਿਖਾ ਰਹੇ ਹਾਂ।
ਆਈ ਮਿਲਣੀ ਸਮਾਗਮ ਅੱਜ ਕਰਵਾਇਆ ਜਾ ਰਿਹਾ, ਕੀ ਲੱਗਦਾ ਕਿੰਨਾ ਕੁ ਫਾਇਦਾ ਹੋਏਗਾ?
ਅਸੀਂ ਇੱਕ ਸਾਲ ਪਹਿਲਾਂ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਐਨ ਆਰ ਆਈ ਮਿਲਣੀਆਂ ਕੀਤੀਆਂ ਸੀਗੀਆਂ। ਉਸ ਸਮੇਂ ਹੀ ਪੰਜ ਐਨ ਆਰ ਆਈ ਮਿਲਣੀਆਂ ਕੀਤੀਆਂ ਸੀ, ਹੁਣ ਅਸੀਂ ਚਾਰ ਐਨ ਆਰ ਆਈ ਮਿਲਣੀਆਂ ਜਿਹੜੀਆਂ ਉਹ ਕਰ ਰਹੇ। ਔਰ ਜਿੰਨੇ ਮਸਲੇ ਨੇ ਐਨ ਆਰ ਆਈ ਵੀਰਾਂ ਦੇ, ਉਹਨਾਂ ਦੇ ਜਿੰਨੇ ਹੁਣ ਤੱਕ ਸਾਡੇ ਕੋਲ ਮਸਲੇ ਆਏ ਆ, ਜਿਹੜੇ ਕੋਰਟਾਂ 'ਚ ਨਹੀਂ ਗਏ, ਉਹ ਮੋਸਟਲੀ ਮਸਲੇ ਅਸੀਂ ਹੱਲ ਕਰਤੇ ਆ। ਇਸ ਸਾਲ ਦੇ ਵਿੱਚ ਅਸੀਂ ਹੁਣ ਫੇਰ ਐਸੇ ਮਹੀਨੇ ਦੇ ਵਿੱਚ ਚਾਰ ਐਨ ਆਰ ਆਈ ਮਿਲਣੀਆਂ ਕਰ ਰਹੇ। ਅੱਜ ਸੀ ਐਮ ਸਾਹਿਬ ਉਹਦਾ ਉਦਘਾਟਨ ਕਰ ਰਹੇ। ਨੌ ਤਰੀਕ ਨੂੰ ਅਸੀਂ ਨਵੇਂ ਸ਼ਹਿਰ ਕਰਾਂਗੇ, ਸੋਲਾਂ ਤਰੀਕ ਨੂੰ ਸੰਗਰੂਰ ਕਰਾਂਗੇ ਅਤੇ ਬਾਈ ਬਾਈ ਤਰੀਕ ਥੋੜ੍ਹੀ ਅੱਗੇ ਕਰਨੀ ਪਊ, ਚੌਵੀ ਪੱਚੀ ਦੇ ਲਾਗੇ ਅਸੀਂ ਮਤਲਬ ਜਿਹੜਾ ਉਹ ਕਰਾਂਗੇ ਫਿਰੋਜ਼ਪੁਰ ਦੇ ਵਿੱਚ। ਸਾਰੇ ਪੰਜਾਬ ਨੂੰ ਚਾਰ ਜ਼ੋਨਾਂ ਦੇ ਵਿੱਚ ਵੰਡਿਆ।
ਅੱਜ ਦੇ ਇਸ ਸਮਾਗਮ ਦੇ ਵਿੱਚ
ਅੱਜ ਸਿਰਫ ਇੱਥੇ ਜਿਹੜੇ ਚਾਰ ਹੀ ਚਾਰ ਜ਼ਿਲ੍ਹੇ ਸਿਰਫ ਇੱਥੇ ਆਏ, ਜਿਹੜੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਤੇ ਹੁਸ਼ਿਆਰਪੁਰ, ਹੋਰ ਕੋਈ।
ਸ਼ਿਰਕਤ ਕਰਨ ਆਏ ਹੋਏ ਸਾਰੇ ਪਤਵੰਤੇ ਸੱਜਣਾਂ ਨੂੰ ਇੱਕ ਵਾਰ ਫਿਰ ਬੇਨਤੀ ਹੈ।
ਸਰਕਾਰੀ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਸੰਬੰਧੀ ਜੀਬੀਸੀ ਅਪਡੇਟ ਦੀ ਟੀਮ ਵੱਲੋਂ ਵੱਖ-ਵੱਖ ਸਕੂਲਾਂ ਦਾ ਦੌਰਾ ਕੀਤਾ ਗਿਆ, ਜਿਸ ਵਿੱਚ ਮਿਡ ਡੇ ਮੀਲ ਦੇ ਤਹਿਤ ਬੱਚਿਆਂ ਨੂੰ ਜੋ ਖਾਣਾ ਉਪਲਬਧ ਕੀਤਾ ਜਾਂਦਾ ਉਸ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਛੋਲੇ ਪੂੜੀਆਂ ਦਾ ਜੋ ਆਰਡਰ ਜਾਰੀ ਕੀਤਾ ਗਿਆ ਉਸ ਨੂੰ ਲੈ ਕੇ ਸਕੂਲ ਦੇ ਟੀਚਰਾਂ ਨਾਲ ਗੱਲਬਾਤ ਕੀਤੀ ਗਈ। ਕੀ ਕੁਝ ਅਧਿਆਪਕਾਂ ਨੇ ਗੱਲਬਾਤ ਕਰਦੇ ਦੱਸਿਆ, ਇਹ ਤੁਸੀਂ ਵੀ ਸੁਣੋ। ਸਿੱਧੇ ਰਾਹ ਚੱਲਦੇ ਹਾਂ ਤੁਹਾਨੂੰ ਗਰਾਊਂਡ ਜ਼ੀਰੋ ਦੇ ਉੱਤੇ। ਸਾਡੇ ਨਾਲ ਜੁੜ ਰਹੇ ਸਾਡੇ ਸੰਵਾਦਦਾਤਾ ਮੁਸਕਾਨ ਤੇ ਨਵਨੀਤ ਚੀਮਾ।
मैम, आप सरकार की तरफ से कितने रेट में खाना प्रोवाइड कराते हो यहाँ पर बच्चों को?
मैम, जो गवर्नमेंट की तरफ से आते हैं वो पाँच रुपये पैंतालीस पैसे एक बच्चे के होते हैं, लेकिन उतने में ही हमें फिर खाना देना पड़ता है बच्चों को, क्योंकि सरकार की तरफ से अभी रेट बढ़ाए नहीं है।
ਮਿਡ ਡੇ ਮੀਲ ਦੇ ਅੰਡਰ ਜਿਹੜਾ ਹੈ ਉਹ ਖਾਣਾ ਪ੍ਰੋਵਾਈਡ ਕਰਦੇ ਹਾਂ। ਤੇ ਸਾਡੇ ਜਿਹੜਾ ਮਿਡ ਡੇ ਮੀਲ ਦਾ ਮੈਨਿਊ ਹੈ, ਉਹਦੇ ਅਕੋਰਡਿੰਗ ਅਸੀਂ ਇੱਕ ਦਿਨ ਛੱਡ ਕੇ ਫੁਲਕਾ, ਦਾਲ ਫੁਲਕਾ ਤੇ ਇੱਕ ਇੱਕ ਦਿਨ ਜਿਹੜਾ ਹੈ ਚਾਵਲ ਦੇ ਨਾਲ ਜਿਹੜਾ ਹੈ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਵਰਤਾਈਆਂ ਜਾਂਦੀਆਂ। ਤੇ ਜਿਹੜਾ ਵਿਭਾਗ ਵੱਲੋਂ ਹੁਣ ਨਵਾਂ ਉਪਰਾਲਾ ਕੀਤਾ ਗਿਆ, ਉਹਦੇ ਅਧੀਨ ਹਰ ਸੋਮਵਾਰ ਮਿਡ ਡੇ ਮੀਲ ਦੇ ਅਧੀਨ ਬਾਕੀ ਬਣਦੀ ਜਿਹੜੀ ਮੈਨਿਊ ਹੈ, ਬਾਕੀ ਬਣਦਾ ਜਿਹੜਾ, ਉਹਦੇ ਨਾਲ ਇਨ ਐਡੀਸ਼ਨ ਟੂ that ਕੇਲਿਆਂ ਦੀ ਜਿਹੜੀ ਹੈਗੀ ਹੈ ਉਹ ਸਹੂਲਤ ਪ੍ਰਦਾਨ ਕੀਤੀ ਹੈ ਬੱਚਿਆਂ ਨੂੰ। ਤੇ ਨਾਲ ਦੀ ਨਾਲ ਇੱਕ ਹੋਰ ਛੋਟੀ ਜਿਹੀ ਚੇਂਜ ਕੀਤੀ ਹੈ ਕਿ ਹਰ ਬੁੱਧਵਾਰ ਪਹਿਲਾਂ ਕਾਲੇ ਚਨੇ ਤੇ ਨਾਲ ਫੁਲਕਾ।
ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਕੀਤੇ ਗਏ ਸਰਵੇ ਦੇ ਦੌਰਾਨ ਫਗਵਾੜਾ ਵਾਸੀਆਂ ਨੇ ਕੀ ਕੁਝ ਕਿਹਾ, ਆਓ ਸਿੱਧੇ ਲੈ ਕੇ ਚੱਲਦੇ ਹਾਂ ਫਗਵਾੜਾ ਦੇ ਬਾਜ਼ਾਰਾਂ ਵਿੱਚ।
ਹਾਂਜੀ।
ਇਲੈਕਸ਼ਨਸ ਆਉਣ ਵਾਲੇ ਅੰਕਲ, ਕੀ ਉਮੀਦਾਂ ਰੱਖਦੇ ਹੋ?
ਇਹ ਅਸੀਂ ਜੀ ਆਪ ਨੂੰ ਪਾਵਾਂਗੇ ਵੋਟ।
ਅੱਛਾ।
ਝਾੜੂ ਨੂੰ।
ਝਾੜੂ ਕੰਮ ਕਰ ਰਿਹਾ?
ਝਾੜੂ ਕੰਮ ਕਰ ਰਿਹਾ ਜੀ, ਕਦੀ ਬਿੱਲ ਨਹੀਂ ਆਇਆ ਹੁਣ, ਨਹੀਂ ਤੇ ਅੱਗੇ ਬਿੱਲ ਬਸ ਤਾਂ ਨਾਲ ਹੀ ਬੁਖਾਰ ਚੜ ਜਾਂਦਾ ਸੀ। ਸੱਚੀ ਗੱਲ ਆ। ਹਾਂ, ਹੁਣ ਇਹ ਆ ਵੀ ਜਦ ਦਾ ਇਹ ਆਇਆ ਵਾ, ਦੇਖ ਲਓ ਬਿੱਲ ਇੱਕ ਵਾਰੀ ਨਹੀਂ ਆਇਆ, ਜ਼ੀਰੋ ਬਿੱਲ ਆਉਂਦਾ। ਅਸੀਂ ਤਾਂ ਵੋਟ ਇਹਨੂੰ ਪਾਵਾਂਗੇ, ਹੈਗੇ ਸਰਦਾਰ ਆ।
ਭਾਰਤੀ ਐਕਸੀਲੈਂਟ ਅਵਾਰਡ ਵਿਨਰ ਬਰਗਰ ਚਾਚੂ ਨੇ ਇੱਕ ਵਾਰ ਫੇਰ ਹੁਸ਼ਿਆਰਪੁਰ ਦਾ ਨਾਂ ਕੀਤਾ ਰੋਸ਼ਨ। ਦੇਖੋ ਅਵਾਰਡ ਜਿੱਤਣ ਦੇ ਪਲ ਦਾ ਸੁਨਹਿਰਾ ਪਲ।
कि हम चाहते हैं हिंदी में बोलने से हमारी जो रीच है वो पूरे इंडिया तक पहुंचे।
बिल्कुल, और पंजाब, पंजाबी, पंजाबियत को हम दिल से प्यार करते हैं, इसमें कोई दो राय नहीं है।
दिल से प्यार करते हैं, बिल्कुल बिल्कुल बिल्कुल
ऐसा नहीं कि हम सिर्फ बोलेंगे तभी हमारा प्यार झलकेगा, वो किरदार में झलकता है।
बिल्कुल बिल्कुल, वो हमारे खून में है।
Yes, right.
जैसे आपने शुरू में बोला ना कि वो छोटे साहबजादों की शहादत, वो हमारे खून में है।
बिल्कुल बिल्कुल जी, बिल्कुल
पंजाबी हमेशा खून में रहेगी। हिंदी में इसलिए कि हम हर किसी तक रीच आउट कर सकें।
बिल्कुल जी।
ਇਸ ਤਰ੍ਹਾਂ ਦੀਆਂ ਹੋਰ ਖਬਰਾਂ ਵਾਸਤੇ ਜੁੜੇ ਰਹੋ ਜੀਬੀਸੀ ਅਪਡੇਟ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.